ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy ਫਾਰਮ ਭਗਤਾ 'ਚ। ਅੱਜ ਦੀ ਵੀਡੀਓ ਲੈ ਕੇ ਪਹੁੰਚੇ ਆਪਾਂ ਪਿੰਡ ਘਣੀਆਂ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਬਾਜਾਖਾਨਾ ਰਹਿ ਜਾਂਦਾ। ਬਾਈ ਗੱਗੂ ਕੋਲੇ ਪਹੁੰਚੇ ਹਾਂ ਗਿੱਲ ਡੇਅਰੀ ਫਾਰਮ ਤੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਤੇ ਜਿਹੜੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ 62807 79197। ਤੇ ਬਾਕੀ ਗਾਈਆਂ ਪ੍ਰਤੀ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਕੋਲੇ ਚਾਰ ਨਗ ਆ, ਇੱਕ ਸੂਈ ਵੀ ਹੈ ਵੈੜ ਤੇ ਤਿੰਨ ਗੱਭਣਾਂ। ਲੈਂਦੇ ਆ ਜਾਣਕਾਰੀ ਬਾਈ ਤੋਂ, ਆਜੋ ਮਿਲਾਉਂਦੇ ਆ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ ਬਾਈ।
ਤੇ ਬਾਈ ਆਪਣਾ ਐਡਰੈਸ ਦੱਸੋ ਜੀ।
ਐਡਰੈਸ ਬਈ ਪਿੰਡ ਘਣੀਆਂ।
ਹਾਂਜੀ।
ਨੇੜੇ ਬਾਜਾਖਾਨਾ, ਮਲੂਕਾ ਪਿੰਡ ਵੀ ਨੇੜੇ ਆ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
9023190166 ਬਾਈ।
ਠੀਕ ਹੈ ਜੀ, ਤੇ ਬਾਈ ਇੱਕ ਆਪਾਂ ਵੀਡੀਓ ਪਾਈ ਸੀ ਹਫ਼ਤਾ ਕੁ ਪਹਿਲਾਂ, ਵਧੀਆ ਰਿਸਪੌਂਸ ਮਿਲਦਾ?
ਹਾਂ ਹਾਂ ਬਾਈ, ਮਾਲ ਤਾਂ ਡੇਲੀ ਵਿਕ ਜਾਂਦਾ ਵਧੀਆ।
ਠੀਕ ਹੈ।
ਰਾਤ ਵੀ ਵੇਚੀਆਂ ਵਹਿੜਾਂ, ਕੱਲ੍ਹ ਵੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਫਿਰ ਆ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਓ ਆਪਾਂ। ਚਿੱਟੀ ਵੈੜ ਬਹੁਤ ਸੋਹਣੀ ਨੁਕਰੀ ਤੇ ਸੂਆ ਪਲੂਣ?
ਇਹ ਪਹਿਲਾ ਸੂਆ ਬਾਈ। ਹਾਂ, ਪਹਿਲਾ ਸੂਆ ਬਾਈ।
ਪਹਿਲਾ ਸੂਆ ਤੇ ਦੰਦੋਂ ਜੀ?
ਦੰਦੋਂ ਮੈਂ ਲਾ ਚੌਕ ਦੇ ਚੱਕਦੀ ਸ਼ਾਇਦ ਬਾਈ ਯਾਰ।
ਠੀਕ ਹੈ, ਤੇ ਕਿੰਨੇ ਕੁ ਦਿਨ ਬਾਈ ਹਜੇ ਲੈਣ ਬਾਕੀ ਇਹਦੇ?
ਦਿਨ ਬਾਈ ਲੈ ਜੂ ਹਫ਼ਤਾ ਕੁ ਤਾਂ ਖੁੱਲ੍ਹਾ ਡੁੱਲ੍ਹਾ ਹੈ।
ਹਫ਼ਤਾ ਲੈ ਜੂਗੀ।
ਹਾਂ।
ਤੇ ਕੀ ਕਪੈਸਿਟੀ ਦੁੱਧ ਦੀ ਇਹਦੀ ਰਹੂ ਬਾਈ?
ਦੁੱਧ ਤਾਂ ਬਾਈ ਪਹਿਲਣ ਆ ਹਨਾ, ਆਪਦੀ ਸਮਝ ਨਹੀਂ ਲੈ।
ਹਾਂ, ਸਮਝ ਸਹੀ। ਊਂ ਵੈੜ ਵੱਡੀ ਵੁੱਡੀ ਬਹੁਤ ਆ।
ਕੱਦ ਵਾਲੀ ਆ ਬਾਈ।
ਕੱਦ ਵਾਲੀ ਆ ਤੇ ਸੋਹਣਾ ਥਣ ਕੱਢੂਗੀ ਵੱਛੀ। ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਤੇ ਬਾਈ ਖੋਲ੍ਹ ਕੇ ਤਾਂ ਆਪਾਂ ਤੋਰਾ ਵਿਖਾ ਦਈਏ ਇਹਦਾ। ਲੇਵੇ ਦੀ ਫਿਟਨੈਸ ਕਰੋ ਚੈੱਕ, ਖੁੱਚਾਂ ਤੋਂ ਉੱਪਰ ਹੀ ਲੇਵਾ ਬਹੁਤ ਸੋਹਣਾ, ਚੰਗੀ ਬਣਤਰ ਆ ਲੇਵੇ ਦੀ, ਬਹੁਤ ਸੋਹਣੀ। ਕੱਲਾ ਕੱਲਾ ਥਣ ਆ ਨਿਖੜਵਾਂ, ਸੋਹਣਾ ਹੱਥ ਦੀ ਚਵਾਈ ਵਾਲਾ। ਤੇ ਵੈੜ ਦਾ ਵੇਖੋ ਤੁਸੀਂ ਰੰਗ ਪ੍ਰਿੰਟ ਦੇਖੋ, ਰੰਗ ਪ੍ਰਿੰਟ ਬਹੁਤ ਸੋਹਣਾ, ਲੇਵੇ ਦੀ ਬਣਤਰ ਦੇਖੋ, ਕਰੋ ਚੈੱਕ, ਤੋਰਾ ਤਾਰਾ ਬਹੁਤ ਸੋਹਣਾ, ਘੋੜੀ ਵਰਗੀ ਨੁਗਰੀ ਵਛੇਰੀ ਵਰਗੀ ਆ ਵੱਛੀ। ਰੰਗ ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੱਛੀ ਆ, ਦੇਖੋ ਜੀ। ਤੇ ਕਿੰਨਾ 24-25 ਕਿਲੋ ਪਾ ਦੂ ਬਾਈ ਦੁੱਧ?
ਪਾ ਦੂ, ਪਾ ਦੂ ਬਾਈ ਇਹਨਾਂ ਦਾ।
24-25 ਕਿਲੋ ਦੁੱਧ ਦੇ ਦੂਗੀ ਤੇ ਸੂਣ ਦੇ ਹਜੇ 5-4 ਦਿਨ ਲੈਂਦੀ ਆ। ਸੋਹਣਾ ਥਣ ਕੱਢਿਆ ਵੈੜ ਨੇ, ਹੱਥ ਦੀ ਚਵਾਈ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ, ਤੋਰਾ ਤਾਰਾ ਸੋਹਣਾ ਵਧੀਆ। ਦੇਖੋ ਜੀ, ਰੰਗ ਪ੍ਰਿੰਟ ਬਹੁਤ ਸੋਹਣਾ। 5-4 ਦਿਨ ਬਾਕੀ ਆ, 24-25 ਕਿਲੋ ਦੁੱਧ ਪਾਉਣ ਦੀ ਆਸ ਆ। ਚੰਗੀ ਸੰਭੀ ਪਲੀ ਆ, ਸੋਹਣਾ ਕੱਦ ਕਾਠ। ਤੇ ਬਾਈ ਫਿਰ ਇਹਦੀ ਆਪਾਂ ਡਿਮਾਂਡ ਕੀ, ਦੱਸੋ ਜੀ, ਕੀ ਕਰਦੇ?
ਡਿਮਾਂਡ ਇਹਦਾ ਬਸ 1 ਲੱਖ ਤੇ 5000 ਰੁਪਏ ਰੇਟ ਆ ਬਾਈ।
ਇੱਕ ਪੰਜ ਆਪਾਂ ਲੈਣਾ, ਬਾਕੀ ਵਿੱਚੋਂ ਮਾਣ ਤਾਣ ਘਰੇ ਆਏਗਾ ਤਾਂ ਹੋ ਜੂ ਜੀ?
ਹਾਂ, ਹਾਂ, ਜ਼ਰੂਰ, ਜ਼ਰੂਰ ਬਾਈ।
ਠੀਕ ਹੈ ਜੀ। ਬਾਈ ਕਹਿੰਦਾ ਵੀ ਇੱਕ ਪੰਜ ਦੀ ਆਪਾਂ ਦੇਣੀ ਹੈ ਤੇ ਬਾਕੀ ਮਾਣ ਤਾਣ ਘਰੇ ਆਏਗਾ ਇਹਨਾਂ ਜ਼ਰੂਰ ਹੋ ਜੂ।
ਮੂਹਰੇ ਦੇਖ ਲਓ ਗਾੜੀ ਕਿੱਥੋਂ।
ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਲੇਵੇ ਦੀ ਕੁਆਲਿਟੀ ਕਰੋ ਚੈੱਕ, ਗਾੜੀ ਗੂੜੀ ਬਹੁਤ ਚੰਗੀ ਆ, ਲੇਵੇ ਤੇ ਨਾੜਾਂ ਸੋਹਣੀਆਂ, ਦੇਖੋ ਕਰੋ ਚੈੱਕ।
ਹਜੇ ਤਾਂ ਸੂੰਦੀ ਸੂੰਦੀ ਨੇ ਗਾਇਆਂ ਨੇ ਤਾਂ ਕਮਾਲ ਹੀ ਕਰ ਦੇਣੀ ਆ। ਲੇਵੇ ਦੀ ਤਾਂ ਕੰਮ ਕੰਮ ਬਾ ਕਮਾਲ ਹੈ।
ਹਾਂ, ਬਾਕੀ ਬਿਊਟੀ ਬਹੁਤ ਆ ਬੱਚੀ ਦੀ ਬਾਈ।
ਬਿਊਟੀ ਬਹੁਤ ਸੋਹਣੀ ਆ, ਬੋਦੀ ਵਾਲੀ ਵੱਛੀ ਆ। ਇੱਕ ਪੰਜ ਚ ਬਾਈ ਕਹਿੰਦਾ ਆਪਾਂ ਮਾਣ ਤਾਨ ਕਰ ਦਾਂਗੇ। ਤੇ ਦੂਜੇ ਨੰਬਰ ਤੇ ਦੇਖੋ ਜੀ, ਦੱਸੋ ਕੀ ਡਿਟੇਲ ਹੈ ਇਹਦੀ।
ਇਹ ਵੀ ਪਹਿਲਾ ਸੂਆ ਹੀ ਆ ਬਾਈ। ਹਾਂ, ਇਹਦੇ 14-15 ਦਿਨ ਪਏ ਆ ਬਾਈ, ਹਜੇ ਕੱਚੀ ਆ ਬੱਚੀ।
ਪਹਿਲਾ ਸੂਆ, ਹਜੇ 14-15 ਦਿਨਾਂ ਦੀ ਕੱਚੀ ਆ ਤੇ ਪਰ ਨਸਲ ਕੁਆਲਿਟੀ ਜਾਤ ਪਾਤ ਬਹੁਤ ਹੈ।
ਤਿਆਰ ਬਹੁਤ ਜ਼ਿਆਦਾ ਚੰਗੀ ਆ।
ਤੇ ਬੈਠ ਦਾ ਬਾਡੀ ਬਣਤਰ ਦੇਖੋ, ਬਹੁਤ ਬਾਡੀ weight ਬਹੁਤ ਸੋਹਣਾ, ਚੰਗੀ ਕੁਆਲਿਟੀ ਹੈ ਲੇਵੇ ਦੀ।
ਹਾਂਜੀ,
ਹਜੇ 14-15 ਦਿਨਾਂ ਦੀ ਬਾਈ ਕਹਿੰਦਾ ਵੀ ਬਾਕੀ ਆ। ਤੇ ਸੋਹਣਾ ਥਣ ਆ, ਨਿਖੜਵਾਂ ਹੱਥ ਦੀ ਚਵਾਈ ਵਾਲਾ ਲੱਗਿਆ ਲੇਵੇ ਤੇ। ਨਾੜਾਂ ਨੂੜਾਂ ਕਰੋ ਚੈੱਕ ਦੋਨੇ ਪਾਸੋਂ। ਬਾਈ ਤੋਰਾ ਵਿਖਾ ਦਿਓ ਇਹਦਾ ਖੋਲ ਕੇ ਥੋੜਾ। ਦੇਖੋ ਜੀ, ਵਜਨ ਵਜੂਦ ਬਹੁਤ ਸੋਹਣਾ, ਪੂਰੀ ਨਿੱਗਰ ਵੈੜ ਆ, ਵੱਡੀ ਕੱਦ ਕਾਠ ਵਾਲੀ, ਵੇਲ ਬੋਲ ਬਹੁਤ ਸੋਹਣੀ ਆ।
ਦੋ ਦੰਦ ਆ ਮੂੰਹ ਬਾਈ।
ਦੋਂਦੀ ਆ ਹਜੇ ਬਾਈ ਕਹਿੰਦਾ, ਤੇ ਦੋ ਦੰਦ ਆ, ਤੇ ਦੋ ਦੰਦ ਦੇ ਹਿਸਾਬ ਨਾਲ ਤਾਂ ਵੱਡੀਆਂ ਗਾਈਆਂ ਵਾਂਗੂ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਦੇਖੋ ਜੀ, ਕਰੋ ਚੈੱਕ ਤੋਰਾ, ਰੰਗ ਪ੍ਰਿੰਟ ਬਹੁਤ ਸੋਹਣਾ, ਬੋਦੀ ਵਾਲੀ ਵੱਛੀ ਹੈ। ਫੇਸ ਕੁਆਲਿਟੀ ਕਰੋ ਚੈੱਕ। ਦੇਖੋ ਜੀ, ਅੱਗੇ ਪਿੱਛੇ ਦਾ ਸੋਹਣਾ ਲੇਵਾ ਕੱਢੂਗੀ ਵੈੜ। ਹਜੇ 14-15 ਦਿਨਾਂ ਦੀ ਬਾਕੀ ਆ। ਬਾਕੀ ਜਿਵੇਂ ਜਿਵੇਂ ਵੈੜ ਨੇ ਨੇੜੇ ਆਉਣਾ ਤੇ ਬਾ ਕਮਾਲ ਲੇਵਾ ਵੈੜ ਨੇ ਕੱਢਣਾ। ਜਾਤ ਪਾਤ ਬਹੁਤ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਦੇਖੋ ਜੀ, ਕਰੋ ਚੈੱਕ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ, ਖੁੱਚਾਂ ਤੋਂ ਉੱਪਰ ਹੀ ਲੇਵਾ, ਵਜਨ ਵਜੂਦ ਬਹੁਤ ਸੋਹਣਾ। ਦੋ ਦੰਦ ਬਾਈ ਕਹਿੰਦਾ ਹਜੇ ਮੂੰਹ, 14-15 ਦਿਨਾਂ ਦੀ ਕੱਚੀ ਆ। ਤੇ ਕੀ ਕੀ ਰਹਿਣ ਰਹੂ ਬਾਈ ਕਪੈਸਿਟੀ ਦੀ ਦੁੱਧ ਦੀ, ਕਿੰਨਾ ਕੁ ਪਾ ਦੂ?
ਬਾਕੀ ਦੁੱਧ ਤਾਂ ਬਾਈ 20 ਪਲੱਸ ਤਾਂ ਖੁੱਲਾ ਦੇ ਦੂਗੀ ਬੱਚੀ, ਜਾਨ ਜਿੰਦ ਬਹੁਤ ਆ ਹਨਾ।
ਸਹੀ ਗੱਲ ਆ ਬਾਈ, 20 ਪਲੱਸ ਤਾਂ ਇਹਨੇ ਨਾ ਦਿੱਤਾ ਫਿਰ ਦੇਊ ਵੀ ਕਿਹੜੀ?
ਬਾਕੀ ਬਾਈ 5-7 ਦਿਨਾਂ 'ਚ ਬੱਚੀ ਨੇ ਫੁੱਲ ਬਣ ਜਾਣਾ।
ਹਾਂ, ਜੇ ਇਹਨੇ ਨਾ ਦਿੱਤਾ 20 ਪਲੱਸ ਦੁੱਧ ਫਿਰ ਦੇਊ ਵੀ ਕਿਹੜੀ ਬਾਈ? ਵਜਨ ਵਜੂਦ ਬਹੁਤ ਤੇ ਲੇਵੇ ਦੇ ਨਾੜਾਂ ਨੂੜਾਂ ਬਹੁਤ ਸੋਹਣੀਆਂ।
ਬਾਕੀ ਬਾਈ ਆਪਾਂ ਤਾਂ ਇਹ ਵੀਡੀਓ 'ਚ ਕਹਿੰਦੇ ਆ ਵੀ ਦੁੱਧ ਅਗਲਾ ਆਪਦੀ ਸਮਝ ਨੂੰ ਹਨਾ।
ਹਾਂ, ਬਾਕੀ ਬਾਈ ਸੇਵਾ ਸੰਭਾਲ ਆ, ਜੇ ਹੁਣ ਆਪਾਂ ਇਕੱਲੇ ਪੱਠਿਆਂ ਤੇ ਬੰਨਤੀ ਫਿਰ ਤਾਂ ਕੋਈ ਇਹਦੀ ਉਹ ਨਹੀਂ, ਦੁੱਧ ਤਾਂ ਸੇਵਾ ਦਾ।
ਦੁੱਧ ਦੀ ਤਾਂ ਆਪਾਂ ਕਦੇ ਗੱਲ ਨਹੀਂ ਕੀਤੀ।
ਤੇ ਇਹਦਾ ਦੱਸੋ ਜੀ ਕੀ ਡਿਮਾਂਡ ਆ?
ਇਹਦਾ 95,000 ਰੁਪਈਆ ਬਾਈ।
95,000 ਰੁਪਏ ਦੇ ਵਿੱਚ ਮਾਨਤਾਨ ਹੋ ਜੂ।
ਮਾਨਤਾਨ ਕੋਈ ਨਾ ਥੋੜਾ ਬਹੁਤਾ ਕਰ ਦਾਂਗੇ ਬਾਈ।
ਠੀਕ ਹੈ ਜੀ, ਬਾਈ ਕਹਿੰਦਾ 95,000 ਰੁਪਏ ਦੇ ਵਿੱਚ ਮਾਨਤਾਨ ਹੋ ਜੂ। ਦੋ ਦੰਦ ਵੱਛੀ, 15 ਦਿਨਾਂ ਦੀ ਕੱਚੀ। ਤੇ ਤਿੰਨ ਨੰਬਰ ਤੇ ਕਰੋ ਚੈੱਕ, ਬਹੁਤ ਸੋਹਣੀ ਵੈੜ, ਕੱਦ ਕਾਠ ਵਾਲੀ।
ਇਹ ਛੱਕ ਦੇ ਦੰਦ ਚੱਕਦੀ ਆ ਬੱਚੀ ਬਾਈ।
ਠੀਕ ਹੈ ਜੀ, ਤੇ ਕਿੰਨੇ ਕੁ ਦਿਨ ਬਾਕੀ ਹੈ ਬਾਈ?
ਇਹ ਲੈ ਜੂ ਹਫਤਾ ਬਾਈ ਹਜੇ।
ਹਫਤਾ ਲੈ ਜੂ। ਤੇ ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਸਾਹਮਣੇ?
ਦੁੱਧ ਇਹਨੇ 25 ਕਿਲੋ ਪਹਿਲਾਂ ਨਾ ਦਿੱਤਾ, ਮਾਲਕਾਂ ਨੇ ਦੱਸਣ ਦਾ ਜਿੱਥੇ ਬਾਈ ਛੇ ਦੰਦ ਆ।
ਠੀਕ ਹੈ, ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸਣ ਅਨੁਸਾਰ 25 ਕਿਲੋ ਇਹਨੇ ਪਲੂਣ ਨੇ ਦੁੱਧ ਪਾਇਆ ਤੇ ਦੂਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਬਾਕੀ ਹੈ ਬਾਈ?
ਦਿਨ 5-7 ਲੈ ਜੂ ਬਾਈ ਹਜੇ।
ਤੇ ਲੇਵੇ ਲੂਵੇ ਦੀ ਕੁਆਲਿਟੀ ਕਰੋ ਚੈੱਕ, ਅੱਗੋਂ ਪਿੱਛੋਂ ਦਾ ਲੇਵਾ ਦੇਖੋ ਕਰੋ ਚੈੱਕ।
ਅੱਗੋਂ ਅੱਗੋਂ ਦੇ
ਉਨਾ ਹੀ ਲੇਵਾ ਗਾਂਹ ਨੂੰ ਆ ਗਾੜੀ ਤੇ ਉਨਾ ਹੀ ਲੱਤ ਤੋਂ ਪਿੱਛੇ ਨੂੰ ਦੀਂਦਾ। ਸੋਹਣਾ ਥਣ ਆ, ਹੱਥ ਦੀ ਚੁਆਈ ਵਾਲਾ ਨਿਖੜਵਾਂ ਤੇ ਚਮਕ ਦਮਕ ਬਹੁਤ ਵੈੜ ਤੇ। ਬਾਈ ਕੱਢ ਲਿਓ ਬਾਹਰ ਇਹਨੂੰ।
ਨਸਲ ਕੁਆਲਿਟੀ ਬਹੁਤ ਜ਼ਿਆਦਾ ਹੈ ਦੀ ਬਾਈ।
ਨਸਲ ਕੁਆਲਿਟੀ ਤਾਂ ਬਹੁਤ ਆ ਬਾਈ। ਬੋਦੀ ਵਾਲੀ ਵੱਛੀ ਆ, ਸੋਹਣਾ ਕੰਨ, ਨਿੱਕਾ ਨਿੱਕਾ ਕੰਨ ਆ, ਗੋਲ।
ਫੇਸ ਦੇਖੋ,
ਦੇਖੋ ਕਰੋ ਚੈੱਕ, ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ। ਤੇ ਤੋਰਾ ਤਾਰਾ ਕਰੋ ਚੈੱਕ, ਘੋੜੀ ਵਰਗੀ ਵੱਛੀ ਆ।
ਦੇਖੋ ਜੀ, ਵਜਨ ਵਜੂਦ ਬਹੁਤ ਆ, ਬਾਕੀ ਲੇਵੇ ਦੀ ਕੁਆਲਿਟੀ ਬਹੁਤ ਆ। ਵੈੜ ਤਾਂ ਭਾਵੇਂ ਅੱਜ ਸੂਪੇ, ਤਿਆਰੀ ਫੁੱਲ ਆ ਵੈੜ ਦੀ। ਤੇ ਸੂੰਦੇ ਸੂੰਦੇ ਨੇ ਇੰਨਾ ਹੀ ਲੇਵਾ ਵੈੜ ਨੇ ਹੋਰ ਹੋਰ ਭਰ ਜਾਣਾ। ਅੱਗੋਂ ਪਿੱਛੋਂ ਦਾ ਲੇਵਾ ਦੇਖੋ ਜੀ, ਕੱਲਾ ਕੱਲਾ ਥਣ ਆ ਸੋਹਣਾ, ਹੱਥ ਦੀ ਚੁਆਈ ਵਾਲਾ, ਰੰਗ ਪ੍ਰਿੰਟ ਬਹੁਤ ਸੋਹਣਾ। ਇਹਦੀ ਬਾਈ ਫਿਰ ਕੀ ਡਿਮਾਂਡ ਕਰਦੇ ਆ?
ਬਸ 1,05,000 ਦੀ ਦੇ ਦਾਂਗੇ ਬਾਈ ਇਹ।
ਇੱਕ ਪੰਜ ਦੀ ਦੇਣੀ ਆ, ਬਾਕੀ ਮਾਣ ਤਾਣ ਘਰੇ ਆਏਗਾ ਇਹਦਾ ਬਾਈ ਹੋ ਜੂ।
ਕੋਈ ਗੱਲ ਨਹੀਂ, ਕਰ ਦਾਂਗੇ ਬਾਈ।
ਠੀਕ ਹੈ, ਬਾਈ ਕਹਿੰਦਾ ਇੱਕ ਪੰਜ ਦੀ ਦੇਣੀ ਆ। ਤੇ 25 ਕਿਲੋ ਦੁੱਧ ਪਲੂਣ ਦਾ ਪਾਇਆ ਵਾ ਤੇ 25 ਪਲੱਸ ਵਾਲੀ ਵੈੜ ਹੀ ਆ। ਤੇ ਜੇ ਚੰਗੀ ਸੇਵਾ ਸੰਭਾਲ ਬਾਈ ਨੇ ਕਿਸੇ ਦੇ ਚਾਰ ਚੂਰ ਵਾਲੇ ਥਾਂ ਜਾ ਵੜੀ, ਦੁੱਧ 30 ਨੂੰ ਹੱਥ ਮਾਰੂਗੀ ਵੱਛੀ। ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ, ਬਹੁਤ ਸੋਹਣੀਆਂ ਦੋਨੇ ਪਾਸੇ।
ਬਹੁਤ ਚੰਗਾ ਜਾਨਵਰ ਆ ਬਾਈ।
ਅੱਗੋਂ ਪਿੱਛੋਂ ਦਾ ਲੇਵਾ, ਦੁੱਧ ਵਾਲਾ ਪੀਸ ਆ ਬਾਈ, ਦੁੱਧ ਪਾ ਦੂਗੀ ਆਰਾਮ ਨਾਲ, ਬਹੁਤ ਸੋਹਣਾ ਖੁੱਲਾ ਡੁੱਲਾ, ਚੰਗੀ ਸੇਵਾ ਸੰਭਾਲਣਾ।
ਹਾਂ, ਦੁੱਧ ਵਾਲੀ। ਠੰਡੀ ਸੀਲ ਬੜੀ ਆ ਬਾਈ।
ਤੇ ਲੇਵਾ ਤਾਂ ਬਹੁਤ ਬਾ ਕਮਾਲ ਆ। ਤੇ 4 ਨੰਬਰ ਤੇ ਬਾਈ ਜਿਹੜੀ ਸੂਈ ਸਵਾਈ ਵੈੜ, ਤੀਜਾ ਸੂਆ।
ਇਹ ਤੀਜਾ ਸੂਆ ਬਾਈ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਕੱਲ ਕੱਲ ਰਾਤ ਸੂਈ ਆ ਬਾਈ ਇਹ।
ਕੱਲ ਸੂਈ ਹੈ। ਤੇ ਜੇਰ ਜੂਰ ਦੀ ਕੰਪਲੀਟ ਆ?
ਹਾਂ ਹਾਂ ਬਾਈ।
ਜੇਰ ਜੂਰ ਦੀ ਓਕੇ ਆ ਬਾਈ, ਬਾਹਰ ਕੱਢ ਲਿਆ ਫਿਰ ਵੈੜ। ਰੰਗ ਪ੍ਰਿੰਟ ਬਹੁਤ ਸੋਹਣਾ। ਤੇ ਬਾਈ ਕਿੰਨਾ ਕੁ ਬੋਲਾ ਕੱਢਿਆ ਵਾ ਫਿਰ?
ਦੁੱਧ ਬਾਈ 13 14 ਕਿਲੋ ਸਟਾਰਟਿੰਗ ਹੋਊਗੀ ਇਹਦੀ ਹਨਾ।
ਠੀਕ ਆ, ਹੁਣ 13 14 ਕਿਲੋ ਬੋਲਾ ਤਿਆਰ ਆ ਜਾਨੀ ਕਿ।
ਜਮਾ ਨੈਟ ਤਿਆਰ ਆ ਬਾਈ, ਤੇ ਪਰ ਦੁੱਧ ਇਹਦਾ 22 23 ਕਿਲੋ ਦੂਜੇ ਸੂਏ ਦੇ ਵਿੱਚ ਦਿੱਤਾ ਵਾ।
ਠੀਕ ਆ, ਦੂਜੇ ਸੂਏ 22 23 ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਵਾ। ਤੀਜਾ ਸੂਆ ਸੂਈ ਆ। ਥਣ ਲੇਵੇ ਜੀ ਬਹੁਤ ਸਾਫ਼ ਆ, ਸੋਹਣਾ ਥਣ ਆ, ਨਿਖੜਵਾਂ, ਹੱਥ ਦੀ ਚਵਾਈ ਵਾਲਾ।
ਇਹ ਤਾਂ ਸੰਭਾਲ ਘੱਟ ਸੀ, ਪੱਕੇ ਥਾਂ ਤੋਂ ਆਈ ਆ ਬਾਈ।
ਬਾਕੀ ਹਾਂ ਸਹੀ ਗੱਲ ਆ ਬਾਈ,
ਤੇ ਆ ਵੇਖ ਲਓ ਤੁਸੀਂ ਹੁਣ ਪਿੱਛੇ ਨਾ ਮਸਾਂ ਜਿਹਨੇ ਜੇ ਕਿਸੇ ਨੇ ਬੰਦੇ ਨੇ ਸਾਂਭਣੀ ਆ ਬਾਈ, ਤੋਕੜਾਂ ਵਾਲਾ ਭਾਅ ਹਨਾ।
ਜਾਤ ਨਸਲ ਬਹੁਤ ਆ ਵੈੜ ਦੀ, ਫੇਸ ਕੁਆਲਿਟੀ ਕਰੋ ਚੈੱਕ। ਸਹੀ ਗੱਲ ਆ ਬਾਈ। ਤੇ ਬਾਕੀ ਦੁੱਧ ਬਾਈ ਬਹੁਤ ਸੋਹਣਾ ਚੰਗਾ ਪਾ ਦੂਗੀ, ਦੁੱਧ ਵਾਲਾ ਪੀਸ ਆ। ਜੇ ਕਿਸੇ ਨੇ ਦੁੱਧ ਤੇ ਲਾਉਣੇ ਆ ਪਸ਼ੂ, ਭਾਅ ਲੋਟ ਆ।
ਦੁੱਧ 20 ਕਿਲੋ ਇਹਦਾ ਜਮਾ ਆਪਾਂ ਗਾਰੰਟੀ ਦੇ ਦਾਂਗੇ ਬਾਈ।
ਤੇ ਕੀ ਡਿਮਾਂਡ ਆ ਬਾਈ ਇਹਦੀ?
65,000 ਰੁਪਈਆ ਬਾਈ।
65,000 ਰੁਪਏ ਦੀ ਆਪਾਂ ਦੇ ਦਾਂਗੇ, ਵਿੱਚੋਂ ਮਾਨਤਾਨ ਘਰੇ ਆਏਗਾ ਤਾਂ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਵਿੱਚੋਂ ਮਾੜਾ ਮੋਟਾ ਕਰ। ਆਹ ਨਾ ਬਾਈ, ਤੁਸੀਂ ਯਕੀਨ ਮੰਨੋ ਪੱਕੇ ਥਾਂ ਤੋਂ ਆਈ ਆ, ਆਪ ਮਸਾਂ ਪੱਟ ਪੱਟ ਕੇ ਵਿਚਾਰੀ ਨਮਾਈ, ਤੇ ਨਾ ਹੀ ਕੋਈ ਬਾਜ਼ਾਰ ਛੱਡਿਆ ਵਾ।
ਤੇ ਸਹੀ ਗੱਲ ਆ ਬਾਈ ਕਹਿੰਦਾ
ਤੜਕੇ ਨੈਟ ਜਮਾ 7 ਕਿਲੋ ਕੰਡੇ ਤੋਂ ਵਾਲਾ ਦੁੱਧ ਆਊ ਕੀਤਾ ਆਪਾਂ।
ਸਹੀ। ਵੇਖੋ ਜੀ, ਬਾਈ ਕਹਿੰਦਾ ਵੀ 13 14 ਕਿਲੋ ਬੌਲਾ ਹਾਜ਼ਰ ਆ ਜਮਾ ਬਿਲਕੁਲ, ਦੁੱਧ 20 ਕਿਲੋ ਪਾ ਦੂਗੀ।
ਚਵਾਈ ਦਿਖਾਉਣ ਮਾੜੇ ਧਾਰਾਂ ਮਾਰ ਕੇ ਦਿਖਾਉਣ
ਧਾਰਾਂ ਮਾਰ ਕੇ ਵਿਖਾ ਦਿਓ ਜੀ। ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ, ਬਹੁਤ ਸੋਹਣੀਆਂ, ਬਹੁਤ ਜ਼ਿਆਦਾ ਨਾੜਾਂ ਲੇਵੇ ਤੇ। ਤੇ ਜਾਤ ਨਸਲ ਕੁਆਲਿਟੀ ਦਾ ਕਿਆ ਬਾਤ ਆ। ਬਾਕੀ ਲੇਵੇ ਦੀ ਕੁਆਲਿਟੀ ਬਹੁਤ ਵਧੀਆ। ਤੇ ਬਾਕੀ ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਆਹ ਵੈੜ ਵੇਖੋ ਕਿੱਡੀ ਚੰਗੀ ਆ, ਤੀਜੇ ਨੰਬਰ ਵਾਲੀ, ਦੁੱਧ 25 ਕਿਲੋ ਪਲੂਣ ਦਾ ਪਾਇਆ ਵਾ, ਦੂਜਾ ਸੂਆ ਸੂੰਦੀ ਆ।
ਲੈ
ਇੱਕ ਆ ਪਲੂਣ ਵੱਛੀ ਆ। ਤੇ ਆਪਾਂ ਧਾਰਾਂ ਧਾਰਾਂ ਵਿਖਾ ਦਈਏ ਮਾਰ ਕੇ।
ਦਿਖਾ ਦੇ ਧਾਰਾਂ।
ਦੇਖੋ ਜੀ, ਬਹੁਤ ਸੋਹਣੀ ਚਵਾਈ ਆ ਬਾਈ, ਮੂਹਰਲੇ ਥਣਾਂ ਦੀ, ਮਗਰਲੇ ਥਣਾਂ ਦੀ ਮਾਰ ਦੇ ਧਾਰਾਂ। ਮਗਰਲੇ ਥਣਾਂ ਦੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਬਹੁਤ ਸੋਹਣੀ ਚਵਾਈ ਆ, ਨਰਮ ਚਵਾਈ ਆ, ਪੋਲੀ ਆ ਬਾਈ ਕਹਿੰਦਾ।
ਨਰਮ ਚਵਾਈ ਆ ਬਾਈ ਯਾਰ।
ਤੇ ਦੁੱਧ 20 ਕਿਲੋ ਆਰਾਮ ਨਾਲ ਪਾ ਦੂਗੀ, ਸੇਵਾ ਸੰਭਾਲਣ ਨਾਲੇ ਗਾਂ ਨੂੰ ਦੁੱਗਣਿਆਂ ਦੀ ਆ। ਮੁੱਲ ਬਾਈ ਕਹਿੰਦਾ 65,000 ਰੁਪਏ ਦੀ ਦੇ ਦਾਂਗੇ ਆਪਾਂ, ਬਾਕੀ ਘਰੇ ਆਏ ਗਏ ਦਾ ਮਾਨ ਤਾਨ ਹੋ ਜੂ। ਚਾਰ ਨਗ ਸੀ ਬਾਈ ਕੋਲੇ। ਬਾਈ ਆਪਣਾ ਨੰਬਰ ਬੋਲ ਦਿਓ ਦੁਬਾਰਾ।
90 ਤੋਂ 31 90 1 66 ਬਾਈ।
9023900166।
ਹਾਂ ਬਾਈ।
ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।